ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ, ਕੋਹੜ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ। ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ ਨੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, 100 ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਕੀ ਸੁਖਬੀਰ ਬਾਦਲ ਤਾਂ ਵਿਚਾਰਾ, ਚਲੋ ਚਲੋ ਛੱਡੋ ਯਾਰ, ਉਹਦੀ ਕੀ ਗੱਲ ਕਰਾਂ ਮੈਂ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਕੋਈ ਨਾ ਕੋਈ ਤਾਂ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਲੱਗਦਾ ਕੀ ਕਹਿ ਗਿਆ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਕਿਸੇ ਨੂੰ ਕੁਛ ਕਹਿ ਜਾਂਦਾ, ਕਿਸੇ ਨੂੰ ਕੁਛ ਕਹਿ ਜਾਂਦਾ। 2 ਦਿਨ ਘਰੋਂ ਬਾਹਰ ਨਿਕਲਿਆ, ਗਰਮੀ ਲੱਗ ਗਈ, ਗਰਮੀ ਲੱਗ ਗਈ, 2 ਦਿਨਾਂ 'ਚ ਗਰਮੀ ਲੱਗ ਗਈ। ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ, ਉਹ ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ। ਆਹੀ ਤਾਂ ਫਰਕ ਹੈ, 40 ਡਿਗਰੀ 45 ਡਿਗਰੀ 'ਚ ਕਦੇ ਨਿਕਲੇ ਹੋਣ ਤਾਂ ਪਤਾ ਲੱਗੇ। ਉਹਨਾਂ ਨੂੰ ਕੀ ਪਤਾ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਨੇ, ਉਹਨਾਂ ਨੂੰ ਕੀ ਪਤਾ ਕਿ ਨੱਕਾ ਕੀ ਹੁੰਦਾ, ਗੱਡਾ ਕੀ ਹੁੰਦਾ, ਇੱਕ ਬਲਦ ਵਾਲਾ ਰੇੜਾ ਕੀ ਹੁੰਦਾ, ਜੈਨ ਡੋਰੀਆਂ ਪੱਖੇ ਕੀ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ। 19 22 ਦੀ ਚਾਬੀ ਕੀ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਕਦੇ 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 ਚਾਬੀ ਦੇਖੀ ਹੋਵੇ ਤਾਂ ਪਤਾ ਲੱਗੇ ਨਾ। ਬਸ ਖਜ਼ਾਨਿਆਂ ਦੀ ਚਾਬੀ ਉਹ ਦੇਖੀ ਹੈ, ਲੁੱਟੀ ਗਏ ਨੇ, ਲੁੱਟੀ ਗਏ ਨੇ, ਗੱਲ ਨਹੀਂ ਬਾਤ ਨਹੀਂ। ਸੋ ਵੀਰੋ, ਖਜ਼ਾਨੇ ਦੇ ਵਿੱਚ ਹੁਣ ਮੈਂ ਪੈਸੇ ਲਿਆ ਵੀ ਰਿਹਾ ਤੇ ਖਜ਼ਾਨੇ ਚੋਂ ਪੈਸੇ ਲੋਕਾਂ ਵੱਲ ਨੂੰ ਵਧਾ ਵੀ ਰਿਹਾ। ਆਮ ਆਦਮੀ ਕਲੀਨਿਕ ਖੁੱਲਣ ਲੱਗ ਗਏ, 1.5 ਕਰੋੜ ਬੰਦਾ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈ ਲੈ ਕੇ ਚਲਾ ਗਿਆ। 1.5 ਕਰੋੜ ਬੰਦਾ, ਮੁਫਤ ਦਵਾਈ, ਸਾਰੇ ਟੈਸਟ ਮੁਫਤ, ਨਾਲੇ ਜਿਹੜਾ ਮਰਜ਼ੀ ਆਵੇ, ਕੋਈ ਐ ਨਹੀਂ ਹੈਗਾ ਵੀ BPL card ਜਾਂ ਕੋਈ ਹੋਰ ਨੀਲਾ ਕਾਰਡ ਜਾਂ ਪੀਲਾ ਕਾਰਡ, ਨਾ, ਜਿਹੜਾ ਮਰਜ਼ੀ ਆਓ। ਬਿਜਲੀ ਬੋਰਡ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ GVK company ਦਾ ਥਰਮਲ ਪਲਾਂਟ ਸੀ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਕਿਉਂਕਿ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਸਾਰਾ ਜੀਵਨ ਗੋਇੰਦਵਾਲ ਸਾਹਿਬ 'ਚ ਬੀਤਿਆ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ। ਇਹਨਾਂ ਨੇ ਕਦੇ ਸੋਚਿਆ ਇਹ ਗੱਲ ਦਾ? ਇਹਨੂੰ ਪਤਾ ਹੀ ਕੱਖ ਨਹੀਂ।
ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ, ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਹੜ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ। ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, 100 ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਜੋ ਇਹਨਾਂ ਨੇ ਜਿਹੜੀ ਬਾਣੀ ਰੋਲੀ ਆ ਗੁਰੂਆਂ ਦੀ, ਜਿਹੜੀ ਇਹਦੇ ਇਸੇ ਦੀ ਫਲ ਭੁਗਤ ਰਹੇ ਆ। ਇੱਕ ਮੈਨੂੰ ਬਜ਼ੁਰਗ ਮਿਲਿਆ, ਮੈਨੂੰ ਕਹਿੰਦਾ ਪੁੱਤ ਮੈਂ ਪੱਕਾ ਅਕਾਲੀ ਹਾਂ, ਹੁਣ ਤਾਂ ਮੇਰੇ ਗੋਡੇ ਚੱਲਦੇ ਨਹੀਂਗੇ, ਤੂੰ ਤਾਂ ਜਾਂਦਾ ਰਹਿਣਾ ਤੇ ਮੈਨੂੰ ਮੇਰੇ ਪੋਤੇ ਦਿਖਾਉਂਦੇ ਰਹਿੰਦੇ ਆ, ਤੂੰ ਉਹ ਟਿਊਬ ਜੀ ਤੇ ਬੋਲਦਾ ਹੁੰਦਾ, ਮੈਨੂੰ ਦਿਖਾਉਂਦੇ ਰਹਿੰਦੇ, ਉਹ YouTube ਕਹਿੰਦਾ ਹੋਣਾ ਨਾ। ਤੇ ਕਹਿੰਦਾ ਪੁੱਤ ਇੱਕ ਗੱਲ ਕਹਿ ਦੀ ਕਿ ਅਕਾਲੀ ਹਾਂ, ਬਾਬੇ ਨਾਨਕ ਦੀ ਤੱਕੜੀ ਸਮਝ ਕੇ ਤੱਕੜੀ ਨੂੰ ਵੋਟਾਂ ਪਾਈ ਗਏ, ਕਹਿੰਦਾ ਪਰ ਐਤਕੀ ਨਹੀਂ ਪਾਉਂਦੇ। ਮੈਂ ਕਿਉਂ ਬਾਬਾ ਜੀ? ਕਹਿੰਦਾ ਫਿਰ ਉਸੇ ਬਾਬੇ ਨਾਨਕ ਦੀ ਬਾਣੀ ਰੋਲਤੀ ਇਹਨਾਂ ਨੇ। ਕਹਿੰਦਾ ਕਹਿ ਦੀ ਪੁੱਤ ਮੇਰੇ ਵੱਲੋਂ, ਕਹਿੰਦਾ ਅਕਾਲੀ ਦਲ ਨੂੰ ਵੋਟ ਪਾਉਣ ਦਾ ਮਤਲਬ ਹੈ ਦੁਬਾਰਾ ਫੇਰ ਬੇਅਦਬੀ ਕਰਨੀ। ਮਤਲਬ ਜੇ ਤੁਸੀਂ ਬੇਅਦਬੀ ਵਾਲਿਆਂ ਦੇ ਹੱਕ ਵਾਲਾ ਬਟਨ ਦੱਬ ਰਹੇ ਹੋ, ਫਿਰ ਤੁਸੀਂ ਵੀ ਹਿੱਸੇਦਾਰੀ ਹੋ ਵਿੱਚ ਫਿਰ। ਸੋ ਇਸ ਕਰਕੇ ਇਹਨਾਂ ਨੂੰ ਸਬਕ ਸਿਖਾਓ, ਇਹਨਾਂ ਦੀ ਅਕਲ ਟਿਕਾਣੇ ਆਵੇ। ਇਹ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਸੀ, ਇਹ ਜਥੇਦਾਰਾਂ ਨੂੰ ਬੁਲਾ ਕੇ ਆਪਦੇ ਘਰੇ ਫਤਵੇ ਜਾਰੀ ਕਰਨ ਲੱਗ ਗਏ ਸੀ। ਸੋ ਇਹਨਾਂ ਤੋਂ ਤਾਂ ਮੈਨੂੰ ਪਤਾ ਹੈ ਤੁਸੀਂ ਪਹਿਲਾਂ ਹੀ ਦੁਖੀ ਹੋ। ਇੱਕ ਤਾਂ ਹੁੰਦੇ ਆ ਵਿਰੋਧ, ਇੱਕ ਹੁੰਦੀ ਆ ਨਫ਼ਰਤ, ਤੁਸੀਂ ਨਫ਼ਰਤ ਕਰਦੇ ਹੋ ਇਹਨਾਂ ਨੂੰ। ਔਰ ਦੂਜੇ ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ। ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਇੱਕ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ।
ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਮੇਰਾ ਦੋਸਤ ਇੱਕ ਲੁਧਿਆਣੇ ਕੋਲੇ ਪਿੰਡ ਆ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਕਹਿੰਦਾ ਅਕਾਲੀ ਦਲ ਚ ਹੈ, ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ। ਮੈਂ ਕਿਹਾ ਵੀ ਟਿਕਟ ਲੈਣ ਵਾਸਤੇ? ਕਹਿੰਦਾ ਨਾ, ਇਸ ਕਰਕੇ ਅਰਦਾਸ ਕਰਾਉਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਅਕਾਲੀ ਦਲ ਦੀ, ਕਿ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ। ਕਾਂਗਰਸ ਵਾਲਿਆਂ ਦਾ ਇਹ ਹਾਲ ਹੈ, ਕਾਂਗਰਸ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ, ਜਿਹੜੀ ਥੱਲੇ ਬਿਲਡ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਸਾਡੇ ਘਰੇ। ਕਾਂਗਰਸ ਦਾ ਵੀ ਇਹ ਹਾਲ ਹੋਇਆ ਪਿਆ। ਇਹ ਕਿਹਨੇ ਕੀਤਾ? ਮੈਂ ਕੀਤਾ? ਕਰਤੂਤਾਂ ਨੇ ਕੀਤਾ, ਇਹਨਾਂ ਦੀਆਂ ਕਰਤੂਤਾਂ ਨੇ, ਇਹ ਇਹਨਾਂ ਦੀਆਂ ਕਰਤੂਤਾਂ ਨੇ ਕੀਤਾ। ਸੋ ਦੇਸ਼ ਦੇ ਵਿੱਚ ਅੱਜ ਲੋੜ ਹੈ, ਪੰਜਾਬ ਨੂੰ ਲੀਡ ਕਰਨ ਦੀ ਲੋੜ ਪੈ ਗਈ। ਪੰਜਾਬ ਨੇ ਹਮੇਸ਼ਾ ਲੀਡ ਕੀਤਾ, ਹੁਣ ਵੀ ਪੰਜਾਬ ਲੀਡ ਕਰੂਗਾ। ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ ਪੰਜਾਬ ਦੇ ਲੋਕਾਂ ਦੇ ਫਤਵੇ ਦੀ। ਜੋ ਪੰਜਾਬ ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ। ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ, ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ। ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ ਪੰਜਾਬ ਨੇ ਲੀਡ ਕੀਤਾ। ਵੀਰੋ, ਪੱਤਰਕਾਰਾਂ ਨੇ ਮੈਨੂੰ ਪੁੱਛਿਆ ਦਿੱਲੀ ਮੈਂ ਕਿਸੇ ਚੈਨਲ ਤੇ ਸੀ, ਟੀਵੀ ਚੈਨਲ ਤੇ, ਕਹਿੰਦੇ इन भ्रष्टाचारियों की वजह से कितना नुकसान हो गया होगा देश का, इन भ्रष्टाचारियों की वजह से 70 साल 75 साल में कितना नुकसान हो गया होगा देश का। ਮੈਂ ਕਿਹਾ ਜੀ ਤਾਂ ਉਹ ਗੱਲ ਹੋ ਗਈ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ, ਚੋਰੀ ਹੋ ਗਈ। ਕੋਈ ਆਇਆ ਰਾਤ ਨੂੰ ਕੰਧ ਪਾੜ ਕੇ ਗੱਲਾ ਗੁੱਲਾ ਚੱਕ ਕੇ ਲੈ ਗਿਆ। ਸਵੇਰ ਨੂੰ ਆਏ ਤੜਕੇ ਲਾਲਾ ਜੀ ਆਏ, ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦੇਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ, ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਚ ਰੱਖਤੀ, ਨਾਲ ਗੱਚਕ ਵਾਲੀ ਵੀ ਰੱਖਤੀ, ਜਿਹੜੀਆਂ ਸਾਰੀਆਂ ਲੋਹੜੀ ਵੇਲੇ ਤਿਲਾਂ ਦੀਆਂ ਪਿੰਨੀਆਂ ਵਾਲੀ ਵੀ ਰੱਖਤੀ ਐ। ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੇ ਚੋਰੀ ਹੋ ਗਈ। ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ 'ਚੋਂ ਇੱਕ ਮੁੱਠੀ ਭਰ ਕੇ ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਕਸਤੂਰੀ, ਚਲੋ ਦੱਸ ਦਿੰਦਾ ਸੀ। ਫਿਰ ਆਇਆ ਕਰੇ, ਜਿਹੜਾ ਆਇਆ ਕਰੇ ਰਿਉੜੀਆਂ 'ਚੋਂ ਭਰਿਆ ਕਰੇ ਮੁੱਠੀ ਬੋਰੀ 'ਚੋਂ, ਕਿੰਨਾ ਕੁ ਨੁਕਸਾਨ ਹੋ ਗਿਆ। 2-3 ਵਜੇ ਸਰਪੰਚ ਵੀ ਆ ਗਿਆ, ਪਹਿਲਾਂ ਬਾਹਰ ਗਿਆ ਹੋਇਆ ਸੀ, ਉਹਨੇ ਆਖਿਆ ਕਸਤੂਰੀ ਦੇ ਚੋਰੀ ਹੋ ਗਈ, ਚਲ ਮੈਂ ਅਫਸੋਸ ਹੀ ਕਰਿਆ ਮਾਂ। ਸਰਪੰਚ ਵੀ ਗਿਆ ਕਸਤੂਰੀ ਦੁਕਾਨ ਤੇ, ਭਰੀ ਮੁੱਠੀ ਰਿਉੜੀਆਂ ਦੀ, ਦੋ ਕੁ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ। ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ। ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ, ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਹਿਸਾਬ ਲਾਵਾਂਗੇ ਜੀ। ਉਹ ਮੈਂ ਕਿਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ। ਉਹ ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਇਹ ਤਾਂ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਹਿਸਾਬ ਲਾਵਾਂਗੇ ਉਹ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਨੁਕਸਾਨ ਕਰਤਾ ਇਹਨਾਂ ਨੇ। ਸੋ ਹਮੇਸ਼ਾ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆ। ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ, ਇਹਨਾਂ ਨੂੰ ਪਤਾ ਚੁੱਲ੍ਹਾ ਕਿਵੇਂ ਚੱਲਦਾ। ਆ ਮੋਦੀ ਇਹ ਕੀ ਕਰਦੇ ਆ, ਲੋਲੀਪੌਪ ਦਿੰਦੇ ਆ, ਕਹਿੰਦੇ 100 ਰੁਪਿਆ ਸਿਲੰਡਰ ਸਸਤਾ, ਕਮਾਲ ਕਰਤੀ ਕਹਿੰਦੇ ਮੋਦੀ ਨੇ। ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ, ਇਹ ਤਾਂ ਸੋਚੋ। 1000 ਰੁਪਿਆ ਮਹਿੰਗਾ ਕਰਕੇ 100 ਰੁਪਿਆ ਸਸਤਾ ਕਰਤਾ, ਆਪਾਂ ਨੂੰ 900 ਦਾ ਨੁਕਸਾਨ ਹੋਇਆ ਜਾਂ 100 ਦਾ ਫਾਇਦਾ ਹੋਇਆ? ਉਹ ਕਿਸੇ ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਜ਼ਿਮੀਂਦਾਰ ਵੱਡੇ ਸੀ, ਵਧੀਆ ਜ਼ਮੀਨ ਸੀ, ਲਾਡਲੀ ਕੁੜੀ ਸੀ, ਕਹਿੰਦੇ ਵਿਆਹ ਪੂਰਾ ਗੱਜ ਵੱਜ ਕੇ ਕਰਨਾ। ਉਹਨਾਂ ਨੇ ਨਾ ਅੱਜ ਸੁਣ ਲਿਓ ਆਹ ਗੱਲ ਕਿ ਕਿਵੇਂ ਲੋਲੀਪੌਪ ਦਿੰਦੇ ਆਪਾਂ ਨੂੰ ਤੇ ਬਾਅਦ ਚ ਆਪਾਂ ਕਿਵੇਂ ਉਹਨਾਂ ਗੱਲਾਂ 'ਚ ਆ ਜਾਂਦੇ ਆ। ਉਹ ਕੁੜੀ ਦੇ ਵਿਆਹ ਵਾਸਤੇ ਤਿਆਰੀ ਕਰ ਲਈ, ਵੱਡੇ ਵੱਡੇ ਸੋਫੇ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਚਾਂਦੀ ਦੇ ਗਹਿਣੇ ਬਣਾ ਲਏ, ਆਹ ਪੂਰਾ ਪਲੰਗ ਅਲਮਾਰੀਆਂ ਤਿਆਰ ਕਰ ਲੀਆਂ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਪਿਆ। ਡਾਕੂ ਟਰੱਕ ਲੈ ਕੇ ਆ ਗਏ, ਟਰੱਕ ਬੈਕ ਲਾ ਕੇ ਕੁੜੀ ਦਾ ਪਰਿਵਾਰ ਸਾਰਾ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਦਾਜ ਵਾਲਾ ਸੀ ਕੁੜੀ ਵਾਲਾ, ਸਾਰਾ ਸਮਾਨ ਲੱਦ ਕੇ ਡਾਲਾ ਲਾ ਕੇ ਜਦੋਂ ਤੁਰਨ ਲੱਗੇ, ਡਾਕੂਆਂ ਦਾ ਸਰਦਾਰ ਕਹਿੰਦਾ ਨਹੀਂ ਹਜੇ ਨਹੀਂ ਤੁਰਨਾ। ਕੁੜੀ ਵਾਲਾ ਪਰਿਵਾਰ ਕਹਿੰਦਾ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੀ ਇਹ 'ਚ ਬੰਦ ਹੈ। ਖੋਲੋ, ਖੋਲਿਆ, ਡਾਕੂ ਅੰਦਰ ਚਲਿਆ ਗਿਆ, ਡਰੇ ਬੈਠੇ ਸਾਰੇ ਵਿਚਾਰੇ। ਡਾਕੂ ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕਹਿੰਦੀ ਜੀ, ਕੁੜੀ ਡਰ ਡਰ ਕੇ ਜੀ ਖੜੀ ਹੋਈ, ਮੇਰੀ ਸ਼ਾਦੀ ਹੈ ਜੀ। ਡਾਕੂ ਨੇ, ਉਹਨਾਂ ਦੇ ਸਰਦਾਰ ਨੇ ਕੱਢ ਪਾਇਆ ਜੇਬ 'ਚ ਹੱਥ, 100 ਰੁਪਈਆ ਸ਼ਗਨ ਦੇਤਾ। ਕਹਿੰਦਾ ਭਾਈ ਆਹ ਲੈ ਸ਼ਗਨ, ਤੇਰੀ ਜ਼ਿੰਦਗੀ 'ਚ ਭਾਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਪਰਮਾਤਮਾ ਤੇਰੀ ਝੋਲੀ ਪਾਵੇ, ਜਿਉਂਦੇ ਵਸਦੇ ਰਹੋ ਭਾਈ, ਆ ਮੇਰੇ ਵੱਲੋਂ ਸ਼ਗਨ ਹੈ। ਲੁੱਟ ਕੇ ਲੈ ਗਏ ਸਾਰਾ ਕੁਝ। ਅਗਲੇ ਦਿਨ ਪੁਲਿਸ ਆਈ, ਉਹ ਕੁੜੀ ਵਾਲਿਆਂ ਦੇ ਪਰਿਵਾਰ ਚੋਂ ਕੋਈ ਵੀ ਬੰਦਾ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਵਧੀਆ ਸੀ ਵੀ 100 ਰੁਪਏ ਸ਼ਗਨ ਦੇ ਗਏ। ਲੈ ਦੱਸੋ ਯਾਰ, ਐਂ ਆਪਾਂ ਸੋਚ ਲੈਂਦੇ ਆ ਵੀ 4.75 ਸਾਲ ਤਾਂ ਲੁੱਟੀ ਗਿਆ ਮੋਦੀ, ਜੋ ਮਰਜ਼ੀ ਲੁੱਟੀ ਗਿਆ, ਪਰ 100 ਰੁਪਿਆ ਨੇ ਸਿਲੰਡਰ ਸਸਤਾ ਕਰਤਾ, ਵੀ ਕਮਾਲ ਆ ਬੰਦੇ ਦਾ। ਉਹ ਇਹਨਾਂ ਗੱਲਾਂ 'ਚ ਨਾ ਆਇਓ, ਕਿਰਪਾ ਕਰਕੇ ਇਹਨਾਂ ਗੱਲਾਂ 'ਚ ਨਾ ਆਇਓ। ਬਿਜਲੀ ਦੇ ਬਿੱਲ ਮਾਫ ਹੋਣਗੇ, ਹਰ ਮਹੀਨੇ 5000 ਮਿਲਿਆ ਕਰੂਗਾ। ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ, ਸਾਰੇ ਟੈਸਟ ਫ੍ਰੀ ਹੋਣਗੇ, ਲੱਖ ਰੁਪਈਆ 1.5 ਲੱਖ ਰੁਪਈਆ ਤਾਂ ਸਾਲ ਦਾ ਬਿਮਾਰੀ ਦਾ ਹੀ ਬਚਿਆ ਕਰੂਗਾ ਤੁਹਾਨੂੰ। ਆਹ ਹਿਸਾਬ ਲਾਇਆ ਕਰੋ ਇਹੋ ਜਿਹੇ।